ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਬਾਣੀ ਸੰਥਿਆ ਦੀ ਅੱਜ ਦੀ ਵੀਡੀਓ ਦੇ ਅੰਦਰ ਆਪ ਸਾਰੀਆਂ ਸੰਗਤਾਂ ਦਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਬਲ ਧੁਨੀ, ਜਿਸ ਨੂੰ ਅਸੀਂ ਅੱਧਕ ਵਜੋਂ ਵੀ ਜਾਣਦੇ ਹਾਂ। ਠੀਕ ਹੈ ਜੀ, ਆਹ ਜਿਹੜਾ ਉੱਪਰ ਪਿਆ ਹੁੰਦਾ ਹੈ ਇਹ ਹੁੰਦਾ ਹੈ ਅੱਧਕ। ਠੀਕ ਹੈ, ਇੱਦਾਂ ਕਰਕੇ ਹੁਣ ਇੱਕ ਚੀਜ਼ ਆਪਾਂ ਵੇਖੀ ਹੈ ਕਿ ਗੁਰਬਾਣੀ ਵਿੱਚ ਕਿਤੇ ਵੀ ਅੱਧਕ ਨਹੀਂ ਲੱਗਾ। ਸਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਕਿਤੇ ਵੀ ਅੱਧਕ ਨਹੀਂ ਵਰਤਿਆ ਗਿਆ। ਹੁਣ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਅੱਧਕ ਕਿਉਂ ਨਹੀਂ ਵਰਤਿਆ ਗਿਆ? ਜਾਂ ਅਸੀਂ ਜਦੋਂ ਪਾਠ ਕਰਦੇ ਹਾਂ, ਅਸੀਂ ਪਹਿਲਾਂ ਵਿਚਾਰਿਆ ਸੀ ਕਿ ਕਿਤੇ ਕਿਤੇ ਸਾਨੂੰ ਅੱਧਕ ਦੀ ਵਰਤੋਂ ਕਰਨੀ ਪੈਂਦੀ ਹੈ, ਬੋਲਣਾ ਪੈਂਦਾ, ਪਰ ਜੇ ਗੁਰੂ ਗ੍ਰੰਥ ਸਾਹਿਬ 'ਚ ਨਹੀਂ ਲੱਗਾ ਤਾਂ ਕਿਵੇਂ ਬੋਲਾਂਗੇ ਅਤੇ ਗੁਰੂ ਗ੍ਰੰਥ ਸਾਹਿਬ 'ਚ ਕਿਉਂ ਨਹੀਂ ਲੱਗਾ? ਥੋੜ੍ਹਾ ਜਿਹਾ ਇਹਨੂੰ ਆਪਾਂ ਸਮਝਣ ਦਾ ਯਤਨ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਅੱਧਕ ਕਰਦਾ ਕੀ ਆ? ਅੱਧਕ ਇੱਕ ਹੈ ਸਾਧ ਸੰਗਤ ਲਗਾਖਰ। ਇੱਕ ਗੱਲ ਦਾ ਆਪਾਂ ਧਿਆਨ ਦੇਣਾ, ਇਹ ਲਗ ਨਹੀਂ ਆ, ਇੱਕ ਹੁੰਦੀਆਂ ਲਗਾਂ। ਲਗਾਂ ਬਾਰੇ ਆਪਾਂ ਪਹਿਲਾਂ ਜਾਣ ਲਿਆ ਵਾ, ਜਿਹੜੀਆਂ ਮੁਕਤਾ ਪਾ ਕੇ 10 ਲਗਾਂ ਸਾਡੇ ਕੋਲ ਨੇ, ਇਹ ਹੁੰਦੇ ਲਗਾਖਰ। ਲਗਾਖਰ ਇੱਕ ਹੁੰਦੀ ਹੈ ਸਾਡੇ ਕੋਲ ਬਿੰਦੀ, ਠੀਕ ਹੈ, ਇੱਕ ਹੁੰਦੀ ਹੈ ਸਾਡੇ ਕੋਲ ਟਿੱਪੀ, ਠੀਕ ਹੈ, ਇੱਕ ਹੁੰਦਾ ਹੈ ਸਾਡੇ ਕੋਲ ਅੱਧਕ। ਇਹ ਇਹਨਾਂ ਨੂੰ ਲਗਾਖਰ ਕਿਹਾ ਜਾਂਦਾ ਹੈ। ਠੀਕ ਹੈ, ਕਿਸੇ ਵੀ ਸ਼ਬਦ ਦਾ ਜਦੋਂ ਅਸੀਂ ਉਚਾਰਨ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਅੱਖਰ ਦੀ ਆਵਾਜ਼ ਆਉਂਦੀ ਹੈ ਬੋਲਣ ਲੱਗਿਆਂ, ਉਸ ਤੋਂ ਬਾਅਦ ਲਗ ਦੀ ਆਵਾਜ਼ ਆਉਂਦੀ, ਲਗਾਂ ਦੀ ਆਵਾਜ਼ ਆਉਂਦੀ ਹੈ, ਅਤੇ ਜੇ ਲਗਾਖਰ ਲੱਗਾ ਹੋਵੇ ਤਾਂ ਫਿਰ ਸਭ ਤੋਂ ਆਖਰ ਦੇ ਵਿੱਚ ਲਗਾਖਰ ਦੀ ਆਵਾਜ਼ ਆਉਂਦੀ ਹੈ। ਇਹ ਇਹਦਾ ਵਿਆਕਰਨਿਕ ਇੱਕ ਨਿਯਮ ਹੈ ਸਾਧ ਸੰਗਤ। ਹੁਣ ਇਹ ਆਪਾਂ ਨੂੰ ਪਤਾ ਲੱਗ ਗਿਆ ਵੀ ਇਹ ਅੱਧਕ ਇੱਕ ਲਗਾਖਰ ਹੈ। ਹੁਣ ਇਹ ਜਿਹੜਾ ਲਗਾਖਰ ਹੈ ਇਹ ਕਰਦਾ ਕੀ ਆ? ਵੇਖੋ, ਇਹਦੇ ਨਾਲ ਲੱਗਣ ਦੇ ਨਾਲ ਫਰਕ ਕੀ ਸ਼ਬਦਾਂ ਦੇ ਵਿੱਚ ਪੈਂਦਾ। ਇੱਕ ਸ਼ਬਦ ਹੈ ਸਾਡੇ ਕੋਲ ਸੱਸਾ ਤੱਤਾ। ਉਦਾਹਰਨ ਬੜੀ ਸੌਖੀ ਜਿਹੀ ਲੈ ਕੇ ਸਮਝਣ ਲੱਗੇ ਆਪਾਂ। ਸੱਸਾ ਤੱਤਾ, ਇਹਨੂੰ ਆਪਾਂ ਕਵਾਂਗੇ ਸੱਤ। ਜਿਵੇਂ ਨਿੰਬੂ ਦਾ ਸੱਤ ਹੁੰਦਾ, ਨਿੰਬੂ ਦਾ ਜਿਹੜਾ ਅਰਕ ਹੁੰਦਾ, ਅਰਕ ਨੂੰ ਆਪਾਂ ਸੱਤ ਕਹਿੰਦੇ ਹਾਂ ਨਾ, ਸੱਤ। ਦੂਜੇ ਪਾਸੇ ਸਾਡੇ ਕੋਲ ਹੈ ਸੱਤ। ਠੀਕ ਹੈ, ਹੁਣ ਇਹ ਸੱਤ, ਇਹ ਸੱਤ ਦੋਵਾਂ ਦੇ ਬੋਲਣ ਦੇ ਵਿੱਚ ਫਰਕ ਹੈ। ਉਹ ਫਰਕ ਕਾਹਦੇ ਨਾਲ ਆਇਆ? ਅੱਧਕ ਦੇ ਨਾਲ ਆਇਆ। ਸੱਤ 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 ਤ ਤ। ਹੁਣ ਅੱਧਕ ਨੇ ਕੀਤਾ ਕੀ ਹੈ? ਅੱਧਕ ਇਹਨੂੰ ਬਲ ਧੁਨੀ ਕਿਉਂ ਕਿਹਾ ਜਾਂਦਾ? ਕਿਉਂਕਿ ਇਹ ਬਲ ਜ਼ੋਰ ਲਾਉਂਦਾ ਹੈ। ਜ਼ੋਰ ਕਿੱਥੇ ਲੱਗਦਾ? ਜ਼ੋਰ ਜਿਹੜਾ ਵਾ ਲੱਗਦਾ ਹੈ ਤੱਤੇ ਦੇ ਉੱਪਰ। ਜਿੱਥੇ ਅੱਧਕ ਲੱਗਾ ਉਹਦੇ ਤੋਂ ਜਿਹੜਾ ਅਗਲਾ ਅੱਖਰ ਉਹਦੇ 'ਤੇ ਜ਼ੋਰ ਲੱਗਦਾ, ਥੋੜ੍ਹਾ ਜਿਹਾ ਜ਼ੋਰ ਇੱਥੇ ਸੱਸੇ 'ਤੇ ਲੱਗੇਗਾ। ਵੈਸੇ ਅੱਜ ਕੱਲ੍ਹ ਜਿੱਦਾਂ ਮੈਂ ਵੀ ਲਿਖ ਦਿੱਤਾ, ਇਹ ਰਿਵਾਜ਼ ਪੈ ਗਿਆ ਅੱਧਕ ਇੱਦਾਂ ਪਹਿਲਾਂ ਲਿਖਣ ਦਾ। ਵੈਸੇ ਜਿਹੜਾ ਮੂਲ ਰੂਪ ਦੇ ਵਿੱਚ ਹੈ ਸੀ ਨਾ, ਅੱਧਕ ਇੱਦਾਂ ਲਿਖਿਆ ਜਾਂਦਾ ਹੁੰਦਾ ਸੀ ਦੋਵਾਂ ਦੇ ਵਿਚਕਾਰ। ਅਤੇ ਇਹ ਇੱਥੇ ਹੁਣ ਇਹ ਕੀ ਕਰਦਾ ਵਾ, ਇਹ ਜ਼ੋਰ ਲਾਉਂਦਾ ਅੱਖਰਾਂ ਦੇ ਉੱਤੇ। ਜ਼ਿਆਦਾ ਜ਼ੋਰ ਇਹਦਾ ਤੁਸੀਂ ਮੰਨ ਕੇ ਚੱਲੋ ਕਿ 80% ਇਹਦਾ ਜ਼ੋਰ ਅਗਲੇ ਅੱਖਰ 'ਤੇ ਆਏਗਾ, 20% ਪਹਿਲੇ 'ਤੇ ਵੀ ਜ਼ੋਰ ਜਿਹੜਾ ਇਸ ਅੱਖਰ ਦਾ ਇਸ ਅੱਧਕ ਦੇ ਲੱਗਣ ਦੇ ਨਾਲ ਪਹਿਲੇ ਅੱਖਰ 'ਤੇ ਵੀ ਆਏਗਾ, ਠੀਕ ਹੈ। ਹੁਣ ਜੇ ਅੱਧਕ ਨਹੀਂ ਲੱਗਾ ਤਾਂ ਕੀ ਬਣਦਾ ਹੈ? ਸਤ। ਅੱਧਕ ਲੱਗ ਗਿਆ ਤਾਂ ਕੀ ਬਣਿਆ? ਸੱਤ, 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 ਠੀਕ ਹੈ। ਇਹ ਆਪਾਂ ਨੂੰ ਪਤਾ ਲੱਗ ਗਿਆ। ਇਸੇ ਤਰ੍ਹਾਂ ਇੱਕ ਸ਼ਬਦ ਰਸਾ, ਰਸਾ ਵੀ ਸੱਤ ਵਾਂਗ ਰਸਾ ਜਿੱਦਾਂ, ਅਤੇ ਇੱਕ ਹੋ ਗਿਆ ਸਾਡੇ ਕੋਲ ਰੱਸਾ, ਠੀਕ ਹੈ। ਇਸੇ ਤਰ੍ਹਾਂ ਸਾਡੇ ਕੋਲ ਇੱਕ ਪੰਜਾਬੀ ਦਾ ਸ਼ਬਦ ਸਾਡੇ ਕੋਲ ਇੱਥੇ ਅਸੀਂ ਪਤੀ, ਇਸੇ ਤਰ੍ਹਾਂ ਪੱਤੀ, ਪੱਤੀ ਚਾਹ ਵਾਲੀ ਚਾਹ ਪੱਤੀ, ਪਤੀ, ਪੱਤੀ, ਪੱਤੀ, ਤੀ, ਜ਼ੋਰ ਦਿੱਤਾ ਗਿਆ ਤੱਤੇ 'ਤੇ, ਪਤੀ, ਪੱਤੀ, ਠੀਕ ਹੈ। ਹੁਣ ਇਹ ਗੁਰਬਾਣੀ ਦੇ ਵਿੱਚ ਵੀ ਇਹ ਸ਼ਬਦ ਹੈ, ਜਿੱਦਾਂ ਇੱਕ ਫਰਕ ਅਤੇ ਇੱਕ ਉਚਾਰਨ ਆਉਂਦਾ ਹੈ ਜਿੱਥੇ ਅਸੀਂ ਕਬੀਰ ਸਾਹਿਬ ਦੇ ਸ਼ਲੋਕਾਂ ਦੇ ਵਿੱਚ, ਉੱਥੇ ਇਹਨੂੰ ਪੜ੍ਹਨਾ ਹੈ ਫਰਕ, ਇੱਦਾਂ ਕਰਕੇ ਫਰਕ। ਫਰਕ ਦਾ ਮਤਲਬ ਵਖਰੇਵਾਂ, ਫਰਕ ਦਾ ਮਤਲਬ ਫੌਰੀ ਦੇਣੇ, ਛੇਤੀ ਦੇ ਨਾਲ। ਸੋ ਇਹ ਸ਼ਬਦਾਂ ਦੇ ਅਰਥਾਂ ਦੇ ਵਿੱਚ ਵੇਖੋ ਕਿੰਨਾ ਫਰਕ ਪੈ ਰਿਹਾ ਅੱਧਕ ਦੇ ਨਾਲ, ਸੱਤ, ਸੱਤ, ਠੀਕ ਹੈ। ਇਸੇ ਤਰ੍ਹਾਂ ਹੀ ਸ਼ਬਦ ਇੱਕ ਸਾਡੇ ਕੋਲ ਸਜਾ, ਇੱਕ ਸੱਜਾ, ਹੋਰ ਬੜੇ ਸਾਡੇ ਕੋਲ ਇੱਦਾਂ ਦੇ ਸ਼ਬਦ ਹੈਗੇ ਜਿਨ੍ਹਾਂ ਦੇ ਵਿੱਚ ਅੱਧਕ ਦੇ ਨਾਲ ਬਹੁਤ ਫਰਕ ਪੈ ਜਾਂਦਾ ਹੈ। ਇਹ ਤਾਂ ਸਾਨੂੰ ਪਤਾ ਲੱਗ ਗਿਆ ਕਿ ਅੱਧਕ ਦੇ ਨਾਲ ਫਰਕ ਪੈਂਦਾ ਹੈ ਬਲ ਧੁਨੀ ਜਿਹੜੀ ਹੈ ਗੁਰਮੁਖੀ ਦੇ ਵਿੱਚ। ਇਹ ਹਿੰਦੀ ਵਿੱਚ ਵੀ ਹੁੰਦਾ ਹੈ, ਬਟ ਹਿੰਦੀ ਦੇ ਵਿੱਚ ਨਾ ਅੱਧਕ ਦੀ ਆਵਾਜ਼ ਹੁੰਦੀ ਹੈ, ਬਲ ਧੁਨੀ ਹੁੰਦੀ ਹੈ। ਹਿੰਦੀ ਵਾਲੇ ਕੀ ਕਰਦੇ ਆ, ਜਿਵੇਂ ਅਸੀਂ ਦਿੱਲੀ ਲਿਖਾਂਗੇ ਇੱਦਾਂ, ਠੀਕ ਹੈ, ਹਿੰਦੀ ਵਾਲੇ ਇੱਦਾਂ ਲਿਖਣਗੇ। ਉਹ ਕੀ ਕਰਨਗੇ, ਲੱਲੇ 'ਤੇ ਜ਼ੋਰ ਦੇਣਾ, ਦਿੱਲੀ। ਲੱਲੇ 'ਤੇ ਜ਼ੋਰ ਦੇਣ ਵਾਸਤੇ ਜਿਹੜਾ ਉਹਨਾਂ ਦਾ ਲੱਲਾ ਲ, ਉਹਨੂੰ ਅੱਧਾ ਹੋਰ ਲਗਾ ਦੇਣਗੇ, ਠੀਕ ਹੈ। ਇਸੇ ਤਰ੍ਹਾਂ ਮਤਲਬ ਇਹ ਹੁਣ ਇੰਗਲਿਸ਼ ਵਿੱਚ ਵੀ ਡਬਲ ਅੱਖਰ ਲਗਾ ਕੇ, ਦੋ ਅੱਖਰ ਲਗਾ ਕੇ ਇੰਗਲਿਸ਼ ਵਿੱਚ ਇਹ ਤੋਂ ਕੰਮ ਲਿਆ ਜਾਂਦਾ ਇੱਦਾਂ। ਪਰ ਪੰਜਾਬੀ ਵਿੱਚ ਇਹਦੇ ਵਾਸਤੇ ਖਾਸ ਤੌਰ 'ਤੇ ਇੱਕ ਸਾਡੇ ਕੋਲ ਹੁਣ ਚਿੰਨ੍ਹ ਹੈਗਾ, ਠੀਕ ਹੈ। ਇਹ ਤਾਂ ਸਾਨੂੰ ਪਤਾ ਲੱਗ ਗਿਆ ਅੱਧਕ ਕਰਦਾ ਕੀ ਹੈ। ਅੱਧਕ ਆਪਣੇ ਤੋਂ ਜਿਹੜਾ ਅਗਲਾ ਅੱਖਰ ਹੈ, ਜਿੱਦਾਂ ਇੱਥੇ ਲੱਗਾ, ਅਗਲੇ ਅੱਖਰ ਨੂੰ ਜ਼ੋਰ ਦਿੰਦਾ, ਉਹਦੇ 'ਤੇ ਜ਼ੋਰ ਦੇ ਕੇ ਬੋਲਿਆ ਜਾਂਦਾ। ਅੱਧਕ ਤੋਂ ਬਿਨਾਂ ਸ਼ਬਦ ਪੋਲਾ ਜਿਹਾ ਬੋਲਿਆ ਜਾਂਦਾ, ਹੌਲੀ ਬਲ ਰਹਿਤ ਬੋਲਿਆ ਜਾਂਦਾ। ਅੱਧਕ ਲੱਗ ਜੇ ਤੇ ਬਲ ਸਹਿਤ ਬੋਲਿਆ ਜਾਂਦਾ, ਜ਼ੋਰ ਦੇ ਕੇ ਬੋਲਿਆ ਜਾਂਦਾ। ਇਹ ਤਾਂ ਸਾਨੂੰ ਪਤਾ ਲੱਗ ਗਿਆ ਵੀ ਅੱਧਕ ਕਰਦਾ ਕੀ ਹੈ। ਹੁਣ ਗੁਰਬਾਣੀ ਵਿੱਚ ਅੱਧਕ ਕਿਉਂ ਨਹੀਂ ਲੱਗਾ? ਸਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿਤੇ ਵੀ ਅੱਧਕ ਦਾ ਚਿੰਨ੍ਹ ਨਹੀਂ ਲੱਗਾ।
ਕਿਉਂ ਨਹੀਂ ਲੱਗਾ? ਕਿਉਂਕਿ ਉਦੋਂ ਹੈ ਹੀ ਨਹੀਂ ਸੀ ਅੱਧਕ, ਉਸ ਟਾਈਮ 'ਤੇ ਹੈ ਹੀ ਨਹੀਂ ਸੀ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੀ ਰਚਨਾ ਹੋਈ ਹੈ। ਸਾਰੀ ਬਾਣੀ ਦੀ ਰਚਨਾ ਕਾਲ ਦੇ ਵਿੱਚ ਅੱਧਕ ਹੈ ਹੀ ਨਹੀਂ ਸੀ। ਅਸਲ ਦੇ ਵਿੱਚ ਸਾਧ ਸੰਗਤ ਕੀ ਹੈ ਕਿ ਭਾਸ਼ਾ ਜਿਹੜੀ ਹੌਲੀ ਹੌਲੀ ਵਿਕਾਸ ਕਰਦੀ ਹੈ, ਭਾਸ਼ਾ ਵਿੱਚ ਨਵੀਆਂ ਨਵੀਆਂ ਚੀਜ਼ਾਂ ਜਿਹੜੀਆਂ ਆਉਂਦੀਆਂ ਰਹਿੰਦੀਆਂ ਨੇ, ਠੀਕ ਹੈ। ਹੁਣ ਅੱਧਕ ਜਦੋਂ ਭਾਸ਼ਾ ਵਿਗਿਆਨੀਆਂ ਨੇ, ਸਾਡੇ ਵਿਦਵਾਨਾਂ ਨੇ ਲੋੜ ਮਹਿਸੂਸ ਕੀਤੀ ਵੀ ਸਾਡੇ ਕੋਲ ਇੱਕ ਸ਼ਬਦ ਪਤਾ ਹੈ, ਇੱਕ ਸ਼ਬਦ ਪੱਤਾ ਹੈ। ਹੁਣ ਆਹ ਪੱਤਾ ਜਿਹੜਾ ਰੁੱਖ ਦਾ ਹੋ ਗਿਆ, ਠੀਕ ਹੈ, ਅਤੇ ਪਤਾ ਜਿੱਦਾਂ ਮੰਨ ਲਓ ਕਿਸੇ ਦਾ ਐਡਰੈਸ ਆਪਾਂ ਕਹਿ ਦਈਏ, ਠੀਕ ਹੈ, ਅਤੇ ਜਾਂ ਅਸੀਂ ਕਿਸੇ ਦੇ ਹਾਲਾਤ ਵੀ ਜਿਹੜੇ ਜਾਣਦੇ ਹਾਂ ਵੀ ਉਹਦਾ ਪਤਾ ਲੈਣਾ ਕਿੱਦਾਂ, ਹੈ ਨਾ। ਹੁਣ ਪਤਾ ਅਤੇ ਪੱਤਾ ਦੋਹਾਂ ਵਿੱਚ ਫਰਕ ਹੈ, ਬੋਲਣ ਦੇ ਵਿੱਚ ਫਰਕ ਹੈ, ਪਤਾ ਪੱਤਾ। ਹੁਣ ਜਦੋਂ ਵੇਖਿਆ ਵੀ ਇਹ ਬੋਲਣ 'ਚ ਫਰਕ ਹੈ ਅਤੇ ਇਹਦੇ ਵਾਸਤੇ ਕੋਈ ਚਿੰਨ੍ਹ ਸਾਡੇ ਕੋਲ ਨਹੀਂ ਹੈਗਾ, ਅਤੇ ਫਿਰ ਅੱਧਕ ਨੂੰ ਇੱਕ ਚਿੰਨ੍ਹ ਦੇ ਰੂਪ ਦੇ ਵਿੱਚ ਵਰਤਣ ਦੀ ਜਿਹੜੀ ਹੈ ਸ਼ੁਰੂਆਤ ਹੋ ਗਈ। ਇਹ ਲਗਭਗ 19ਵੀਂ ਸਦੀ ਦੇ ਵਿੱਚ ਇਹ ਜਿਹੜਾ ਅੱਧਕ ਹੋਂਦ ਦੇ ਵਿੱਚ ਆਇਆ। ਇੱਦਾਂ ਪਹਿਲਾਂ ਉੱਤੇ ਇੱਕ ਲਾਈਨ ਪਾ ਕੇ ਲਿਖ ਦਿੰਦੇ ਸੀ, ਫਿਰ ਇੱਦਾਂ ਕਰਕੇ ਐਂ ਚੰਦਰਮਾ ਜਿਹਾ ਬਣਾ ਕੇ ਅਤੇ ਇੱਕ ਅੱਧਕ ਦਾ ਚਿੰਨ੍ਹ ਸਾਡੇ ਕੋਲ ਆ ਗਿਆ। ਪਹਿਲਾਂ ਇਹ ਚਿੰਨ੍ਹ ਨਹੀਂ ਸੀ ਹੁੰਦਾ, ਇਹ ਗੱਲ ਧਿਆਨ ਨਾਲ ਸਮਝਣੀ। ਅੱਧਕ ਦਾ ਚਿੰਨ੍ਹ ਨਹੀਂ ਸੀ ਹੈਗਾ ਜਦੋਂ ਗੁਰਬਾਣੀ ਦੀ ਰਚਨਾ ਹੋਈ ਹੈ, ਪਰ ਅੱਧਕ ਦੀ ਆਵਾਜ਼ ਹੈਗੀ ਸੀ। ਫਿਰ ਸਮਝਣਾ, ਜਦੋਂ ਗੁਰਬਾਣੀ ਦੀ ਰਚਨਾ ਹੋਈ ਹੈ ਸਾਧ ਸੰਗਤ ਜੀ, ਉਦੋਂ ਅੱਧਕ ਦਾ ਚਿੰਨ੍ਹ ਨਹੀਂ ਸੀ ਹੈਗਾ, ਪਰ ਅੱਧਕ ਦੀ ਧੁਨੀ ਬਲ ਧੁਨੀ ਹੈਗੀ ਸੀ। ਉਦੋਂ ਵੀ ਜਿਹੜਾ ਪੱਤਾ ਆ ਉਹਨੂੰ ਪੱਤਾ ਹੀ ਕਹਿੰਦੇ ਸਨ, ਉਦੋਂ ਵੀ ਸੱਚ ਨੂੰ ਸੱਚ ਹੀ ਕਿਹਾ ਜਾਂਦਾ ਸੀ। ਫਰਕ ਇਹ ਹੈ, ਸੱਚ ਚੱਚੇ 'ਤੇ ਜ਼ੋਰ ਦੇਣ ਵਾਸਤੇ ਉਦੋਂ ਅੱਧਕ ਚਿੰਨ੍ਹ ਇੱਕ ਵੱਖਰਾ ਕੋਈ ਨਹੀਂ ਸੀ ਹੈਗਾ। ਇਹ ਚਿੰਨ੍ਹ ਹੌਲੀ ਹੌਲੀ ਬਾਅਦ ਵਿੱਚ ਇਜਾਦ ਹੋਇਆ, ਹੌਲੀ ਹੌਲੀ ਇਹ ਚਿੰਨ੍ਹ ਜਿਹੜਾ ਵਾ ਸਾਡੀ ਭਾਸ਼ਾ ਦਾ ਅੰਗ ਬਣ ਗਿਆ। ਅੱਜ ਲਿਖਤੀ ਰੂਪ ਵਿੱਚ ਸਾਡੇ ਕੋਲ ਇਹ ਚਿੰਨ੍ਹ ਹੈਗਾ, ਠੀਕ ਹੈ। ਜਦੋਂ ਗੁਰਬਾਣੀ ਦੀ ਰਚਨਾ ਹੋਈ ਹੈ ਉਦੋਂ ਇਹ ਚਿੰਨ੍ਹ ਲਿਖਤੀ ਰੂਪ ਵਿੱਚ ਨਹੀਂ ਸੀ ਹੈਗਾ, ਪਰ ਇਹ ਜੋ ਕਰਦਾ ਹੈ, ਕਰਦਾ ਕੀ ਹੈ? ਅੱਖਰ ਨੂੰ ਭਾਰਾ ਕਰਦਾ, ਜ਼ੋਰ ਦਿੰਦਾ। ਜਿਹੜੀ ਆਵਾਜ਼ ਇਹ ਲੈ ਕੇ ਆਉਂਦਾ, ਇਹ ਆਵਾਜ਼ ਪਹਿਲਾਂ ਵੀ ਹੈਗੀ ਸੀ। ਉਦੋਂ ਵੀ ਪੱਤੇ ਨੂੰ ਪੱਤਾ ਕਹਿੰਦੇ ਸਨ, ਸੱਚ ਨੂੰ ਸੱਚ ਕਹਿੰਦੇ ਸਨ, ਲੱਖ ਨੂੰ ਲੱਖ ਹੀ ਕਹਿੰਦੇ ਸਨ। ਸੋ ਜਿੱਥੇ ਕਿਤੇ ਅੱਧਕ ਦੀ ਸਾਨੂੰ ਜ਼ਰੂਰਤ ਪੈਂਦੀ ਹੈ, ਉੱਥੇ ਅਸੀਂ ਗੁਰਬਾਣੀ ਦਾ ਪਾਠ ਕਰਨ ਲੱਗੇ ਹਾਂ ਅੱਧਕ ਲਗਾ ਕੇ ਸ਼ਬਦਾਂ ਦਾ ਉਚਾਰਨ ਕਰਨਾ ਹੈ, ਕਿਉਂਕਿ ਜਦੋਂ ਗੁਰਬਾਣੀ ਦੀ ਰਚਨਾ ਹੋਈ ਉਦੋਂ ਉਹ ਬਲ ਧੁਨੀ ਅੱਧਕ ਵਾਲੀ ਹੈਗੀ ਸੀ, ਬਸ ਉਹ ਬਲ ਧੁਨੀ ਦੱਸਣ ਵਾਸਤੇ ਸਾਡੇ ਕੋਲ ਕੋਈ ਚਿੰਨ੍ਹ ਨਹੀਂ ਸੀ ਹੈਗਾ ਜਿਹੜਾ ਹੁਣ ਹੈਗਾ, ਠੀਕ ਹੈ। ਇਸੇ ਤਰ੍ਹਾਂ ਬਿੰਦੀਆਂ ਨੇ, ਅੱਜ 6 ਬਿੰਦੀਆਂ ਵਾਲੇ ਸਾਡੇ ਕੋਲ ਅੱਖਰ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿਤੇ ਵੀ ਸਾਧ ਸੰਗਤ ਜੀ ਪੈਰ ਵਿੱਚ ਬਿੰਦੀ ਨਹੀਂ ਲੱਗੀ, ਪਰ ਅੱਜ ਸਾਡੇ ਕੋਲ 6 ਬਿੰਦੀਆਂ ਵਾਲੇ ਅੱਖਰ ਹੈਗੇ ਆ।
ਤੇ ਉਹ ਵੀ ਇਦਾਂ ਹੀ ਕਿ ਹੌਲੀ ਹੌਲੀ ਜਦੋਂ ਲੋੜ ਮਹਿਸੂਸ ਕੀਤੀ, ਹੁਣ ਰਜਾਈ ਤੇ ਰਜ਼ਾਈ ਦੋਵਾਂ ਵਿੱਚ ਫਰਕ ਹੈ, ਇਹ ਫਰਕ ਬਿੰਦੀ ਦੇ ਨਾਲ ਆਵੇਗਾ। ਕਾਲਾ ਤੇ ਕਾਲਾ ਦੋਵਾਂ ਦੇ ਵਿੱਚ ਫਰਕ ਹੈ, ਇਹ ਫਰਕ ਬਿੰਦੀ ਦੇ ਨਾਲ ਆਵੇਗਾ। ਤੇ ਇਹ ਜਦੋਂ ਲੋੜ ਮਹਿਸੂਸ ਕੀਤੀ ਵੀ ਆਵਾਜ਼ਾਂ ਤੇ ਦੋ ਦੋ ਨੇ, ਇੱਕ ਅੱਖਰ ਦੋ ਆਵਾਜ਼ਾਂ ਦੇ ਰਿਹਾ ਨੇ, ਤੇ ਇਸ ਵਾਸਤੇ ਜਦੋਂ ਵੇਖਿਆ ਕਿ ਰਜਾਈ ਰਜ਼ਾਈ ਦੋਵਾਂ ਦੇ ਵਿੱਚ ਫਰਕ ਹੈ, ਉਹ ਫਰਕ ਦੱਸਣ ਵਾਸਤੇ, ਇਸੇ ਤਰ੍ਹਾਂ ਫੱਫਾ ਤੇ ਫੱਫਾ ਦੋਵਾਂ ਦੇ ਵਿੱਚ ਫਰਕ ਹੈ, ਉਹ ਫਰਕ ਦੱਸਣ ਵਾਸਤੇ ਫਿਰ ਬਿੰਦੀ ਦੀ ਵਰਤੋਂ ਕੀਤੀ ਜਾਣ ਲੱਗ ਪਈ। ਪਰ ਗੁਰੂ ਗ੍ਰੰਥ ਸਾਹਿਬ ਜੀ ਦੀ ਜਦੋਂ ਰਚਨਾ ਹੋਈ, ਉਦੋਂ ਨਾ ਤੇ ਅੱਧਕ ਸੀ, ਨਾ ਪੈਰ ਦੇ ਵਿੱਚ ਬਿੰਦੀ ਹੈਗੀ ਸੀ, ਇਹ ਚਿੰਨ੍ਹ ਬਾਅਦ ਵਿੱਚ ਆਏ ਆ। ਪਰ ਇਹ ਜੋ ਕਰਦੇ ਨੇ, ਜੋ ਆਵਾਜ਼ ਵਿੱਚ ਫਰਕ ਲੈ ਕੇ ਆਉਂਦੇ, ਇਹ ਫਰਕ ਉਦੋਂ ਵੀ ਹੈਗਾ ਸੀ। ਇਸ ਵਾਸਤੇ ਉਦੋਂ ਵੀ ਪੱਤੇ ਨੂੰ ਪੱਤਾ, ਸੱਚ ਨੂੰ ਸੱਚ ਹੀ, ਉਦੋਂ ਇਹਨੂੰ ਸੱਚ ਨਹੀਂ ਕਹਿੰਦੇ, ਸੱਚ ਲਖ ਪਤ ਪਤਾ ਨਹੀਂ, ਉਦੋਂ ਵੀ ਪੱਤਾ ਸੱਚ ਲੱਖ ਇੱਦਾਂ ਹੀ, ਇਹ ਲੱਖ ਦੀ ਗਿਣਤੀ ਨੂੰ ਲੱਖ ਹੀ ਕਹਿੰਦੇ ਸਨ। ਇਸ ਵਾਸਤੇ ਅਸੀਂ ਜਿੱਥੇ ਲੋੜ ਪਵੇ ਅੱਧਕ ਲਗਾ ਕੇ ਉਚਾਰਨ ਕਰਨਾ। ਅਸੀਂ ਲਿਖਣ ਵਿੱਚ ਅੱਧਕ ਕਿਤੇ ਨਹੀਂ ਲਗਾ ਸਕਦੇ, ਸਿਰਫ ਉਚਾਰਨ ਕਰਨ ਲੱਗੇ ਹਾਂ, ਪੜ੍ਹਨ ਲੱਗੇ ਹਾਂ, ਬਾਣੀ ਉਚਾਰਨ ਕਰਨ ਲੱਗੇ ਹਾਂ, ਅਸੀਂ ਅੱਧਕ ਦੀ ਵਰਤੋਂ ਇੱਦਾਂ ਕਰ ਸਕਦੇ ਹਾਂ ਉਚਾਰਨ ਕਰਨ ਲੱਗੇ ਹਾਂ। ਅਤੇ ਬਹੁਤ ਹੀ ਸਤਿਕਾਰਯੋਗ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ, ਉਹਨਾਂ ਦਾ ਗੁਰਬਾਣੀ ਪਾਠ ਦਰਪਣ ਹੈ, ਉਹਦੇ ਵਿੱਚ ਵੀ ਉਹਨਾਂ ਨੇ ਇਸ ਗੱਲ ਦੀ ਹਾਮੀ ਭਰੀ ਹੈ, ਇਸ਼ਾਰਾ ਕੀਤਾ ਹੈ ਕਿ ਜਿੱਥੇ ਸਾਨੂੰ ਇਹ ਲੋੜ ਪੈਂਦੀ ਆ, ਮੈਂ ਤੁਹਾਨੂੰ ਸਕਰੀਨਸ਼ਾਟ ਦੇ ਦਿਆਂਗਾ, ਜਿੱਥੇ ਲੋੜ ਪੈਂਦੀ ਆ ਉੱਥੇ ਅਸੀਂ ਅੱਧਕ ਲਗਾ ਕੇ ਉਚਾਰਨ ਕਰ ਸਕਦੇ ਹਾਂ। ਸੋ ਜਿਹੜੇ ਸ਼ਬਦਾਂ 'ਤੇ ਲੋੜ ਪਵੇ ਉੱਥੇ ਅਸੀਂ ਅੱਧਕ ਲਗਾ ਕੇ ਉਚਾਰਨ ਕਰਨਾ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ, ਇੰਨੀਆਂ ਬੇਨਤੀਆਂ ਪ੍ਰਵਾਨ, ਭੁੱਲ ਚੁੱਕ ਦੀ ਖਿਮਾ। ਵੀਡੀਓ ਚੰਗੀ ਲੱਗੇ ਅੱਗੇ ਸਾਂਝੀ ਜਿਹੜੀ ਆਪ ਸਾਰੀਆਂ ਸੰਗਤਾਂ ਜ਼ਰੂਰ ਕਰਿਓ। ਤੁਹਾਡਾ ਕੋਈ ਵੀ ਸੁਝਾਅ, ਕੋਈ ਵੀ ਸਵਾਲ ਹਮੇਸ਼ਾ ਸਿਰ ਮੱਥੇ ਤੇ ਕਮੈਂਟ ਵਿੱਚ ਆਪ ਜੀ ਨੇ ਜ਼ਰੂਰ ਦੱਸਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।